ਕਈ ਵਾਰੀ ਘਰ ਦੇ ਵਿੱਚ ਆਮ ਪਈ ਚੀਜ਼ ਵੀ ਹੋਟਲ ਰੈਸਟੋਰੈਂਟਾਂ ਨੂੰ ਫੇਲ ਕਰ ਦਿੰਦੀ ਹੈ। ਅੱਜ ਆਪਾਂ ਘਰ ਦੀਆਂ ਸਿੰਪਲ ਦੋ ਆਮ ਜਿਹੀਆਂ ਚੀਜ਼ਾਂ ਤੋਂ ਇੱਕ ਸ਼ਾਹੀ ਸਬਜ਼ੀ ਤਿਆਰ ਕਰਾਂਗੇ, ਜਿਹੜੀ ਕਿ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ, ਆਪਾਂ ਪੰਜਾਬੀ ਕਹਿਣੇ ਹੁੰਦੇ ਆ ਕਿ ਮੂੰਹੋਂ ਨਹੀਂ ਲਹਿੰਦੀ, ਬਾਰ-ਬਾਰ ਬਣਾਇਆ ਕਰੋਗੇ। ਇਹ ਹੈਗੀ ਹੈ ਜੀ ਪਿਆਜ਼ ਦੀ ਸਬਜ਼ੀ। ਜਦੋਂ ਵੀ ਘਰ ਵਿੱਚ ਕੋਈ ਸਬਜ਼ੀ ਨਹੀਂ ਹੁੰਦੀ, ਆਪਾਂ ਪਿਆਜ਼ ਵੱਲ ਭੱਜਦੇ ਹਾਂ, ਤਾਂ ਪਰ ਪਿਆਜ਼ ਇੰਨੇ ਸ਼ਾਹੀ ਬਣਦੇ ਆ, ਤੁਸੀਂ ਸੋਚੇ ਵੀ ਨਹੀਂ ਹੋਣੇ। ਪਿਆਜ਼ਾਂ ਨੂੰ ਆਪਾਂ ਛਿੱਲ ਲਿਆ ਤੇ ਚੰਗੀ ਤਰ੍ਹਾਂ ਧੋ ਲਿਆ। ਉਸ ਤੋਂ ਬਾਅਦ ਇਹਨਾਂ ਨੂੰ ਪਤਲਾ ਤੇ ਲੰਬਾ ਨਹੀਂ ਕੱਟਣਾ, ਆਪਾਂ ਲੰਬਾ ਕੱਟਾਂਗੇ ਪਰ ਮੋਟਾ, ਮੋਟੇ-ਮੋਟੇ ਤੁਸੀਂ ਕੱਟ ਲੈਣੇ ਆ। ਇਸ ਤਰੀਕੇ ਨਾਲ ਕੱਟਦੇ ਜਾਇਓ ਜਿਵੇਂ ਤੁਸੀਂ ਵੀਡੀਓ ਵਿੱਚ ਦੇਖਦੇ ਹੋ। ਪਿਆਜ਼ ਦੀ ਸਬਜ਼ੀ ਤੁਸੀਂ ਰੂਟੀਨ ਵਿੱਚ ਬਣਾਉਂਦੇ ਹੀ ਹੋਵੋਗੇ, ਥੋੜ੍ਹਾ ਜਿਹਾ ਤਰੀਕੇ ਦਾ ਫਰਕ ਹੈ ਤੇ ਸਬਜ਼ੀ ਇੰਨੀ ਟੇਸਟੀ ਬਣਦੀ ਹੈ ਕਿ ਤੁਸੀਂ ਬਾਰ-ਬਾਰ ਬਣਾਇਆ ਕਰੋਗੇ। ਦੋ ਕੱਟੀਆਂ ਹਰੀਆਂ ਮਿਰਚਾਂ ਤੇ ਪਿਆਜ਼ ਨੂੰ ਆਪਾਂ ਇੰਨਾ ਮੋਟਾ ਰੱਖਿਆ ਹੋਇਆ। ਕੜਾਈ ਦੇ ਵਿੱਚ ਇੱਕ ਵੱਡਾ ਸਪੂਨ ਭਰ ਕੇ ਲਵਾਂਗੇ ਤੇਲ ਦਾ। ਤੇਲ ਤੁਸੀਂ ਕੋਈ ਮਰਜ਼ੀ ਲੈ ਲਿਓ ਜਿਹੜੀ ਆਪਣੀ ਕਿਚਨ ਦੇ ਵਿੱਚ ਤੁਸੀਂ ਯੂਜ਼ ਕਰਦੇ ਹੋ। ਜਦੋਂ ਇਹ ਤੇਲ ਗਰਮ ਹੋ ਗਿਆ ਤਾਂ ਫਿਰ ਵਿੱਚ ਪਾਵਾਂਗੇ ਜੀਰਾ। ਹੌਲੀ ਹੌਲੀ ਇਹ ਭੁੰਨੂਗਾ। ਤੇਲ ਇੰਨਾ ਗਰਮ ਨਾ ਕਰਿਓ ਕਿ ਵਿੱਚੋਂ ਧੂੰਆਂ ਨਿਕਲਣ ਲੱਗ ਜੇ। ਹਲਕੇ ਗਰਮ ਤੇਲ ਦੇ ਵਿੱਚ ਨਾਲ ਦੀ ਨਾਲ ਹੀ ਤੁਸੀਂ ਪਿਆਜ਼ ਪਾਉਣੇ ਆ। ਹੌਲੀ ਹੌਲੀ ਇਹ ਸਬਜ਼ੀ ਬਣਾਉਣੀ ਹੈ, ਓਨਾ ਹੀ ਜ਼ਿਆਦਾ ਟੇਸਟ ਦਊਗੀ। ਸਿੰਪਲ ਜਿਹੇ ਤਰੀਕੇ ਤੋਂ ਇੰਨੀ ਵਧੀਆ ਸਬਜ਼ੀ ਤਿਆਰ ਹੋ ਸਕਦੀ ਹੈ, ਤੁਸੀਂ ਸੋਚ ਵੀ ਨਹੀਂ ਸਕਦੇ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਾਂਗੇ। ਪਿਆਜ਼ ਦਾ ਕਲਰ ਆਪਾਂ ਬਿਲਕੁਲ ਚੇਂਜ ਨਹੀਂ ਕਰਨਾ, ਮਤਲਬ ਪਿਆਜ਼ ਨੂੰ ਆਪਾਂ ਸੱਤ ਤੋਂ ਅੱਠ ਮਿੰਟ ਬਿਲਕੁਲ ਸਲੋ ਫਲੇਮ ਤੇ ਪਕਾਉਣਾ ਹੈਗਾ। ਪੱਕ ਵੀ ਜਾਣ ਤੇ ਇਹਨਾਂ ਦਾ ਕਲਰ ਵਗੈਰਾ ਵੀ ਬਿਲਕੁਲ ਚੇਂਜ ਨਾ ਹੋਵੇ। ਫਿਰ ਜ਼ਰੂਰਤ ਦੇ ਅਨੁਸਾਰ ਪਾ ਦਿਓ ਨਮਕ, ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦਿਓ ਤੇ ਹੌਲੀ ਹੌਲੀ ਪਕਾਉਂਦੇ ਜਾਇਓ। ਰੈਸਪੀ ਵਧੀਆ ਲੱਗੀ ਜਾਂਦੀ ਹੋਵੇ ਤਾਂ ਨਾਲ ਨਾਲ ਸ਼ੇਅਰ ਜ਼ਰੂਰ ਕਰਦੇ ਜਾਇਓ।
ਫਿਰ ਆਪਾਂ
ਅੱਧੀ ਕੌਲੀ ਤੋਂ ਵੀ ਜ਼ਿਆਦਾ ਲਈ ਆ ਫਰੈਸ਼ ਮਲਾਈ। ਮਲਾਈ ਤੁਸੀਂ ਇੱਕ ਦਿਨ ਪਹਿਲਾਂ ਵਾਲੀ ਵਰਤ ਸਕਦੇ ਹੋ, ਪਰ ਜ਼ਿਆਦਾ ਪੁਰਾਣੀ ਨਾ ਹੋਵੇ। ਜੇ ਫਰੈਸ਼ ਹੋਵੇ ਤਾਂ ਇਦੋਂ ਵਧੀਆ ਕੁਝ ਹੋ ਹੀ ਨਹੀਂ ਸਕਦਾ। ਫਿਰ ਇਹਦੇ ਵਿੱਚ ਅੱਧਾ ਚਮਚ ਪਾਇਆ ਆਪਾਂ ਕੁੱਟੀ ਹੋਈ ਸੁੱਕੀ ਲਾਲ ਮਿਰਚ ਦਾ, ਅੱਧਾ ਚਮਚੀ ਪਾਇਆ ਸਿੰਪਲ ਮਿਰਚ, ਪਰ ਮਿਰਚ ਦਾ ਟੇਸਟ ਆਪਣੇ ਟੇਸਟ ਦੇ ਅਕੋਰਡਿੰਗ ਰੱਖਣਾ। ਉਸ ਤੋਂ ਬਾਅਦ ਥੋੜ੍ਹੀ ਜਿਹੀ ਪਾਵਾਂਗੇ ਹਲਦੀ ਤੇ ਧਨੀਆ ਪਾਊਡਰ। ਜ਼ਿਆਦਾ ਮਸਾਲੇ ਇਹਦੇ ਵਿੱਚ ਬਿਲਕੁਲ ਨਹੀਂ ਪਾਵਾਂਗੇ, ਮਸਾਲੇ ਦੀ ਤਾਂ ਆਪਾਂ ਵਰਤੋਂ ਹੀ ਨਹੀਂ ਕਰਾਂਗੇ। ਚੰਗੀ ਤਰ੍ਹਾਂ ਇਹਨੂੰ ਮਲਾਈ ਦੇ ਵਿੱਚ ਮਿਕਸ ਕਰ ਦਾਂਗੇ। ਜਦੋਂ ਹੀ ਪਿਆਜ਼ ਪੱਕਦਿਆਂ ਨੂੰ ਪੰਜ ਤੋਂ ਸੱਤ ਮਿੰਟ ਲਗਾਤਾਰ ਹੋ ਗਏ, ਨਾਲ ਦੀ ਨਾਲ ਹੀ ਆਪਾਂ ਇਹਦੇ ਵਿੱਚ ਮਲਾਈ ਮਿਕਸ ਕਰ ਦਾਂਗੇ ਤੇ ਉਸ ਤੋਂ ਬਾਅਦ ਇਹਨੂੰ ਸਲੋ ਫਲੇਮ ਤੇ ਫੇਰ ਪਕਾਉਣਾ ਸ਼ੁਰੂ ਕਰ ਦੇਵਾਂਗੇ। ਇਹ ਸਬਜ਼ੀ ਦੇ ਵਿੱਚ ਜਿਹੜਾ ਮੇਨ ਕੰਮ ਹੈ ਉਹ ਭੁਨਾਈ ਦਾ, ਇਹੀ ਗੱਲ ਯਾਦ ਰੱਖਣੀ ਹੈ। ਹੌਲੀ ਹੌਲੀ ਪਕਾਉਣਾ, ਲੰਬਾ ਪਕਾਉਣਾ। ਪੰਦਰਾਂ ਤੋਂ ਵੀਹ ਮਿੰਟਾਂ ਦੇ ਵਿੱਚ ਇਹ ਮਜ਼ੇਦਾਰ ਜਿਹੀ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ। ਜ਼ਿਆਦਾ ਚੀਜ਼ਾਂ ਦੀ ਕੋਈ ਜ਼ਰੂਰਤ ਨਹੀਂ, ਘਰ ਵਿੱਚ ਪਏ ਸਮਾਨ ਤੋਂ ਹੀ ਇਹ ਸਬਜ਼ੀ ਤਿਆਰ ਹੁੰਦੀ ਹੈ। ਬਾਕੀ ਤੁਸੀਂ ਦੇਖ ਲਿਆ ਆਪਾਂ ਇਹਦੇ ਵਿੱਚ ਕਿੰਨੀਆਂ ਕੁ ਚੀਜ਼ਾਂ ਵਰਤੀਆਂ ਗਈਆਂ। ਕੋਈ ਅਦਰਕ ਲਸਣ ਦੀ ਜ਼ਰੂਰਤ ਨਹੀਂ, ਕੋਈ ਟਮਾਟਰ ਦੀ ਜ਼ਰੂਰਤ ਨਹੀਂ। ਇਸੇ ਤਰ੍ਹਾਂ ਹੀ ਬਣਾਇਓ, ਸਵਾਦ ਲਾਜਵਾਬ ਆਊਗਾ। ਕੋਈ ਵੀ ਹੋਰ ਸਬਜ਼ੀ ਬਣਾਓਗੇ ਤਾਂ ਇਹ ਸਬਜ਼ੀ ਮੂਹਰੇ ਉਹ ਫਿੱਕੀ ਪੈ ਜਾਊਗੀ।
ਹੌਲੀ ਹੌਲੀ ਇਹਨੂੰ ਪਕਾਉਂਦੇ ਜਾਇਓ। ਜਦੋਂ ਹੀ ਲਗਾਤਾਰ ਪਕਾਓਗੇ ਤਾਂ ਛੇ ਤੋਂ ਸੱਤ ਮਿੰਟਾਂ ਬਾਅਦ ਇਹ ਘਿਓ ਜਿਹਾ ਛੱਡਣ ਲੱਗ ਜੂ, ਇਸ ਤਰ੍ਹਾਂ ਦੀ ਹੋ ਜੂਗੀ। ਲਗਾਤਾਰ ਮਲਾਈ ਨੂੰ ਆਪਾਂ ਪਕਾਇਆ, ਦੇਖੋ ਸਾਰੀ ਸਬਜ਼ੀ ਵਿੱਚੋਂ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਬਹੁਤ ਸਾਰਾ ਘਿਓ ਇਹਦੇ ਵਿੱਚ ਆਪਾਂ ਮਿਕਸ ਕੀਤਾ ਹੋਵੇ। ਸਿੰਪਲ ਜਿਹੀ ਰੈਸਿਪੀ ਹੈ ਤੇ ਇਹ ਮਜ਼ੇਦਾਰ ਸਬਜ਼ੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਕਿਉਂਕਿ ਜਦੋਂ ਹੀ ਘਰ ਵਿੱਚ ਕਦੇ ਸਬਜ਼ੀ ਨਹੀਂ ਹੁੰਦੀ ਤਾਂ ਇਹੋ ਜਿਹੀਆਂ ਆਮ ਚੀਜ਼ਾਂ ਬਣਾਈਆਂ ਜਾਂਦੀਆਂ ਨੇ। ਤੇ ਬਿਲਕੁਲ ਲਾਸਟ ਤੇ ਜਦੋਂ ਇਹ ਮਜ਼ੇਦਾਰ ਜਿਹੀ ਸਬਜ਼ੀ ਬਣ ਕੇ ਤਿਆਰ ਹੋ ਗਈ, ਮਲਾਈ ਪਾਉਣ ਤੋਂ ਬਾਅਦ ਇਹਨੂੰ ਸੱਤ ਅੱਠ ਮਿੰਟ ਆਪਾਂ ਲਗਾਤਾਰ ਪਕਾਇਆ ਤੇ ਸੱਤ ਅੱਠ ਮਿੰਟ ਹੀ ਆਪਾਂ ਇਹਨੂੰ ਪਹਿਲਾਂ ਪਕਾਇਆ ਸੀ। ਉਸ ਤੋਂ ਬਾਅਦ ਲਾਸਟ ਦੇ ਇਹਦੇ ਉੱਪਰ ਪਾਇਓ ਮੇਥੀ। ਧਨੀਆ ਵਗੈਰਾ ਪਾਉਣ ਦੀ ਕੋਈ ਜ਼ਰੂਰਤ ਨਹੀਂ, ਵੈਸੇ ਵੀ ਗਰਮੀ ਦੇ ਵਿੱਚ ਅੱਜ ਕੱਲ੍ਹ ਧਨੀਆ ਜ਼ਿਆਦਾ ਨਹੀਂ ਮਿਲ ਰਿਹਾ। ਮੇਥੀ ਦਾ ਇਹਦੇ ਨਾਲ ਬੜਾ ਹੀ ਅਲੱਗ ਸਵਾਦ ਆਊਗਾ, ਇਹਦਾ ਟੇਸਟ ਵੀ ਬਹੁਤ ਵਧੀਆ ਆਊਗਾ ਤੇ ਬਾਕੀ ਸਬਜ਼ੀ ਦੀ ਖੁਸ਼ਬੂ ਹੈ ਜਿਹੜੀ ਦੂਰੋਂ ਹੀ ਆਉਣ ਲੱਗ ਜੂਗੀ। ਫਿਰ ਆਪਾਂ ਹੁਣ ਇਹਨੂੰ ਕਰਾਂਗੇ ਜੀ ਸਭ ਨੂੰ ਸਰਵ। ਜਦੋਂ ਹੀ ਆਪਾਂ ਸਰਵ ਕੀਤੀ ਤਾਂ ਸਭ ਨੂੰ ਬੜੀ ਪਸੰਦ ਆਈ ਤੇ ਬੜੀ ਤਾਰੀਫ ਹੋਈ। ਹੁਣ ਬਈ ਮੇਰੇ ਪਰਿਵਾਰ ਨੇ ਇਹ ਸਬਜ਼ੀ ਬੜੇ ਹੀ ਖੁਸ਼ ਹੋ ਕੇ ਖਾਧੀ। ਹੁਣ ਜਲਦੀ ਜਲਦੀ ਇਸ ਤਰੀਕੇ ਨਾਲ ਤੁਸੀਂ ਵੀ ਬਣਾਓ, ਖਾਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਤੁਹਾਡੀ ਸਬਜ਼ੀ ਕਿਹੋ ਜਿਹੀ ਬਣੀ। ਧੰਨਵਾਦ।